ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸੁਖਬੀਰ ਬਾਦਲ ਸਣੇ ਅਕਾਲੀ ਆਗੂ ਨੂੰ ਸੁਣਾਈ ਸਜ਼ਾ ਤੋਂ ਬਾਅਦ ਸੁਖਬੀਰ ਸਿੰਘ ਬਾਦਲ, ਮਜੀਠੀਆ, ਹਰਸਿਮਰਤ ਕੌਰ ਬਾਦਲ ਤੇ ਹੋਰ ਅਕਾਲੀ ਆਗੂ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਧਾਰਮਿਕ ਸਜ਼ਾ ਪੂਰੀ ਕਰਨ ਪੁੱਜੇ, ਜਿੱਥੇ ਇਸ ਵਿਕਰਮ ਮਜੀਠੀਆ ਨੇ ਮੀਡੀਆ ਨਾਲ ਗੱਲਬਾਤ ਦੌਰਾਨ ਕਿਹਾ ਕਿ ਉਹ ਗੁਰੂ ਦੀ ਸੇਵਾ ਕਰਨ ਪਹੁੰਚੇ ਹਨ ਤੇ ਗੁਰੂ ਸਾਹਿਬ ਮਿਹਰ ਕਰਨ। ਉੱਥੇ ਹੀ ਉਹਨਾਂ ਕਿਸਾਨਾਂ ਨਾਲ ਹੋਏ ਟਕਰਾਵ ਤੇ ਨਿਖੇਧੀ ਕੀਤੀ ਹੈ ਤੇ ਕਿਹਾ ਕਿਸਾਨ ਦੇਸ਼ ਦਾ ਵੱਡਾ ਸਿਪਾਹੀ ਹੈ। ਇਸ ਮੌਕੇ ਉਹਨਾਂ ਰਵਨੀਤ ਬਿੱਟੂ ਵੱਲੋਂ ਨਰਾਇਣ ਸਿੰਘ ਚੌੜਾ ਨੂੰ ਸਨਮਾਨਿਤ ਕਰਨ ਵਾਲੇ ਬਿਆਨ ਤੇ ਬਿੱਟੂ ਤੇ ਜੰਮ ਕੇ ਮਜੀਠੀਆ ਵਰੇ ਨੇ। ਇਸ ਦੌਰਾਨ ਅਕਾਲੀ ਦਲ ਆਗੂ ਦਲਜੀਤ ਸਿੰਘ ਚੀਮਾ ਨੇ ਰਵਨੀਤ ਬਿੱਟੂ ਵੱਲੋਂ ਨਰਾਇਣ ਸਿੰਘ ਚੌੜਾ ਤੇ ਦਿੱਤੇ ਬਿਆਨ ਬਾਰੇ ਬੋਲਦਿਆਂ ਕਿਹਾ, ਜਦੋਂ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਆਉਂਦੀ ਹੈ ਤਾਂ ਰਵਨੀਤ ਬਿੱਟੂ ਇਸ ਦਾ ਵਿਰੋਧ ਕਰਦੇ ਨੇ ਤੇ ਹੁਣ ਸੁਖਬੀਰ ਬਾਦਲ ਤੇ ਹਮਲਾ ਕਰਨ ਵਾਲੇ ਦੀ ਘਟਨਾ ਨੂੰ ਇਮੋਸ਼ਨਲ ਦੱਸ ਰਹੇ ਨੇ, ਇਹ ਦੋਗਲੀ ਨੀਤੀ ਕਿਉਂ ਹੈ?
ਅੰਨਦਾਤਾ ਇਸ ਦੇਸ਼ ਦਾ ਬਹੁਤ ਵੱਡਾ ਸਿਪਾਹੀ ਹੈ ਔਰ ਜੇ ਉਹ ਦੇਸ਼ ਨੂੰ ਅੰਨ ਨਾ ਦੇਵੇ ਤੇ ਦੇਸ਼ ਕਦੇ ਵੀ ਆਪਦੇ ਪੈਰਾਂ ਤੇ ਖਲੋ ਨਾ ਸਕੇ। ਇਸ ਲਈ ਜੈ ਜਵਾਨ ਜੈ ਕਿਸਾਨ ਦੇ ਨਾਰੇ ਨੂੰ ਬੁਲੰਦ ਕਰਨ ਵਾਲੇ ਲੋਕਾਂ ਨੂੰ ਸ਼ਾਂਤਮਈ ਤਰੀਕੇ ਨਾਲ ਆਪਣੀਆਂ ਮੰਗਾਂ ਮੰਗਾਉਣ ਵਾਸਤੇ ਜੇ ਉਹ ਦਿੱਲੀ ਨੂੰ ਜਾਣ ਤੇ ਉਹਨਾਂ ਤੇ ਅੱਥਰੂ ਗੈਸ ਦੇ ਗੋਲੇ ਜਾਂ ਉਹਨਾਂ ਨੂੰ ਰੋਕਿਆ ਟੋਕਿਆ ਜਾਵੇ, ਉਹਨਾਂ ਨੂੰ ਡਾਂਗਾਂ ਨਾਲ ਕੁੱਟਿਆ ਜਾਵੇ, ਮੈਂ ਸਮਝਦਾ ਕਿ ਇਹ ਬਹੁਤ ਹੀ ਮਾੜੀ ਕਾਰਗੁਜ਼ਾਰੀ ਹੈ, ਸਰਕਾਰਾਂ ਦੀ ਮਾੜੀ ਮਾਨਸਿਕਤਾ ਔਰ ਸਰਕਾਰ ਦੀ ਕਿਸਾਨਾਂ ਪ੍ਰਤੀ, ਦੇਸ਼ ਦੇ ਅੰਨਦਾਤਾ ਪ੍ਰਤੀ ਕੀ ਸੋਚ ਹੈ, ਇਸ ਤੋਂ ਉਹਨਾਂ ਦੀ ਸੋਚ ਸਪਸ਼ਟ ਹੁੰਦੀ ਹੈ ਤੇ ਮੈਂ ਉਸ ਨੂੰ ਕੰਡੈਮ ਕਰਦਾ। ਔਰ ਅੱਜ ਸਰਕਾਰ ਦੀ, ਗੁਰਪ੍ਰੀਤ ਭੁੱਲਰ ਪੁਲਿਸ ਦੀ, ਕਮਿਸ਼ਨਰ ਦੀ, ਹਰਪਾਲ ਰੰਧਾਵਾ ਦੀ ਤੇ ਪਾਕਿਸਤਾਨ ਦੇ ISI ਏਜੰਟਾਂ ਦੀ ਮਿਲੀ ਭੁਗਤ ਦੀ ਅਗਲੀ ਕੜੀ ਸਬੂਤ, ਵੱਡੇ ਸਬੂਤ ਤੇ ਖੁਲਾਸੇ ਅੱਜ 3:30 ਵਜੇ ਮੈਂ ਪ੍ਰੈਸ ਕਾਨਫਰੰਸ 'ਚ ਉਹ ਤੁਹਾਡੇ ਅੱਗੇ ਰੱਖਾਂਗਾ ਕਿ ਪੰਜਾਬ ਦੇ ਲੋਕਾਂ ਨੂੰ ਸਮਝ ਆਵੇ ਕਿ ਗੁਰੂ ਘਰ ਦੀ ਸੇਵਾ, ਗੁਰੂ ਸਾਹਿਬ ਨੇ ਇਹ ਸੇਵਾ ਸਾਨੂੰ ਲਾਈ ਹੈ ਔਰ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਜੇ ਕੋਈ ਸੇਵਾ ਕਰ ਰਿਹਾ ਹੈ ਤੇ ਉਹਦੀ ਸੇਵਾ 'ਚ ਵਿਘਨ ਪਾਉਣਾ, ਇਹਦੇ ਪਿੱਛੇ ਕੀ ਸ਼ਰਾਰਤ ਹੈ, ਕੀ ਸੋਚ ਹੈ। ਅੱਜ 3:30 ਵਜੇ ਕਈ ਹੋਰ ਤੱਥ ਤੇ ਕਈ ਹੋਰ ਵੀਡੀਓਗ੍ਰਾਫਿਕ ਐਵੀਡੈਂਸ ਲੈ ਕੇ ਤੁਹਾਡੇ ਸਾਰਿਆਂ ਦੇ ਸਨਮੁਖ ਹੋਵਾਂਗੇ, ਪੇਸ਼ ਕਰਾਂਗੇ। ਪੰਜਾਬ ਦੇ ਲੋਕਾਂ ਨੇ, ਦੇਸ਼ ਦੇ ਲੋਕਾਂ ਨੇ ਫੈਸਲਾ ਕਰਨਾ। ਸੱਚਾਈ ਸਾਹਮਣੇ ਰੱਖਦੇ ਆਵਾਂਗੇ ਔਰ ਲੋਕਾਂ ਨੂੰ ਸੱਚਾਈ ਨਾਲ, ਤੱਥਾਂ ਨਾਲ ਜਾਣੂ ਕਰਾਉਂਦੇ ਰਵਾਂਗੇ। ਗੁਰੂ ਸਾਹਿਬ ਦੀ ਬਖਸ਼ਿਸ਼ ਹੈ ਕਿ ਸਾਡੇ ਤੇ ਤਰਸ ਕਰਕੇ ਇਹ ਸਬੂਤ ਕੋਈ ਨਾ ਕੋਈ ਸਾਨੂੰ ਦੇ ਕੇ ਜਾ ਰਿਹਾ ਤੇ ਅਸੀਂ ਤੁਹਾਡੇ ਸਾਹਮਣੇ ਰੱਖ ਰਹੇ ਹਾਂ।
ਇੱਕ ਕਿਸਾਨਾਂ ਬਾਰੇ ਕਹਿ ਕੇ ਹਟਿਓ ਜੀ, ਕਿਸਾਨਾਂ ਜਿਹੜੇ ਲੀਡਰ ਕਹਿ ਰਹੇ ਸੀਗੇ ਕਿ ਖਾਲੀ ਹੱਥ ਜਾ ਸਕਦੇ ਨੇ ਕਿਸਾਨ, ਤਾਂ ਕੱਲ ਖਾਲੀ ਹੱਥ ਹੀ ਜਾ ਰਹੇ ਸੀ, ਉਹ ਵੀ 101 ਕਿਸਾਨ, ਤਾਂ ਵੀ
ਹਾਂਜੀ,
ਲੋਗੋ ਨੀਚੇ ਕਰ ਯਾਰ।
ਉਹਨਾਂ ਨੂੰ ਰੋਕਿਆ ਗਿਆ, ਤਾਂ ਵੀ ਉਹਨਾਂ ਤੇ ਅਥਰੂ ਗੈਸ ਦੇ ਗੋਲੇ ਵਰਾਏ ਗਏ। ਕੀ ਕਾਰਨ ਲੱਗਦੇ ਆ ਜੀ?
ਇੱਕ ਬੜੀ ਮਾੜੀ ਗੱਲ ਹੈ ਜੀ। ਸ਼ਾਂਤਮਈ ਢੰਗ 101 ਕਿਸਾਨ ਦੱਸੋ, ਉਹਨੇ ਦਿੱਲੀ ਦੀ ਰਾਜਧਾਨੀ ਉਹਨਾਂ ਦੀ ਆ, ਜਿੰਨੀ ਕੁ ਦਿੱਲੀ ਵਾਲਿਆਂ ਦੀ ਆ ਉਸ ਤੋਂ ਵੱਧ ਸਾਡੀ ਆ।
ਸਰ, ਲੋਗੋ ਨੀਚੇ ਕਰੋ।
ਦੇਸ਼ ਦੇ ਜਦੋਂ ਟੋਟੇ ਕੀਤੇ ਜਾਂਦੇ ਤੇ ਸਭ ਤੋਂ ਪਹਿਲਾਂ ਤਾਂ ਜਾਂ ਜਵਾਨ ਲੜਦਾ ਜਾਂ ਕਿਸਾਨ ਲੜਦਾ, ਤੇ ਜੇ ਉਹ ਜਾ ਕੇ ਦਿੱਲੀ ਆਪਦੀ ਗੱਲ ਨਹੀਂ ਰੱਖ ਸਕਦਾ ਤੇ ਫਿਰ ਮੈਂ ਇਸ ਨੂੰ ਲੋਕਤੰਤਰ ਨਹੀਂ ਕਹੂੰਗਾ, ਇਹਨੂੰ ਧੱਕਾਤੰਤਰ ਕਹੂੰਗਾ।
ਰਵਨੀਤ ਬਿੱਟੂ ਨੇ ਹੀ ਵੱਡਾ ਦਾਅਵਾ ਠੋਕਿਆ ਗਿਆ ਸੀਗਾ ਕਿ welcome ਕਰਾਂਗੇ ਅਸੀਂ ਜੇ ਬਿਨਾਂ ਟਰੈਕਟਰਾਂ ਤੋਂ ਕਿਸਾਨ ਆਣਗੇ, ਤਾਂ ਕੀ ਗੋਲਿਆਂ ਨਾਲ ਹੀ welcome ਕਰਨਾ ਸੀ?
ਮਜੀਠੀਆ ਸਾਹਿਬ, ਰਵਨੀਤ ਬਿੱਟੂ
ਮੈਨੂੰ ਨਾ ਜੀ ਸਿਆਣੇ ਬੰਦੇ ਦਾ ਸਵਾਲ ਪੁੱਛਿਆ ਕਰੋ। ਉਹ ਮੰਤਰੀ ਬਣ ਜਾਂਦਾ, ਇਹਦਾ ਇਹ ਮਤਲਬ ਨਹੀਂ ਉਹਨੂੰ ਅਕਲ ਵੀ ਆ ਜਾਂਦੀ।
ਮਜੀਠੀਆ ਸਾਹਿਬ, ਬਿੱਟੂ ਵੱਲੋਂ
ਅਕਲੋਂ ਪੈਦਲ ਬੰਦੇ ਦਾ ਮੈਂ ਜਿੰਨਾ ਘੱਟ ਜਵਾਬ ਦਵਾਂ ਉਨਾ ਹੀ ਚੰਗਾ। ਉਹਦੇ ਤਾਂ ਰੋਜ਼ ਦੇ ਬਿਆਨ ਤੁਸੀਂ ਸੁਣ ਲਏ। ਜਿਹੜਾ ਇੰਦਰਾ ਗਾਂਧੀ ਨੂੰ ਮਾਤਾ ਦੱਸਦਾ ਸੀ ਤੇ ਅੱਜ ਰਾਜੀਵ ਗਾਂਧੀ ਨੂੰ ਗਾਲਾਂ ਕੱਢਦਾ, ਉਦੋਂ ਮੋਦੀ ਨੂੰ ਗਾਲਾਂ ਕੱਢਦਾ ਸੀ, ਅੱਜ ਮੋਦੀ ਨੂੰ ਪਿਓ ਆਖਦਾ। ਇਸ ਲਈ ਮੈਨੂੰ ਇਹ ਜਿਹੇ ਲੋਕਾਂ ਦੇ ਨਾ ਮੈਂ 1% ਇਹਨਾਂ ਦੇ ਮੂੰਹ ਨਹੀਂ ਲੱਗਦਾ।
ਬਿੱਟੂ ਵੱਲੋਂ ਇਹ ਵੀ ਗੱਲ ਕਹੀ ਗਈ ਹੈ ਕਿ ਨਰਾਇਣ ਸਿੰਘ ਚੌੜੇ ਨੂੰ ਅਕਾਲੀ ਦਲ ਵੱਲੋਂ ਸਨਮਾਨਿਤ ਕਰ ਦੇਣਾ ਚਾਹੀਦਾ, ਜਿਸ ਤਰੀਕੇ ਦੇ ਨਾਲ ਬਹੁਤ ਸਾਰੇ ਬੰਦੀ ਸਿੰਘਾਂ ਨੂੰ ਸਨਮਾਨਿਤ ਸ਼੍ਰੋਮਣੀ ਅਕਾਲੀ ਦਲ ਕਰਦਾ ਰਿਹਾ ਹੈ, ਤਾਂ ਇੱਕ ਭਾਵਨਾ ਦੇ ਤਹਿਤ ਉਸਨੇ ਗੋਲੀ।
ਕਿ ਨਾ ਮੈਂ ਫੇਰ ਤੁਹਾਨੂੰ ਯਾਰ ਉਹੀ ਗੱਲ ਆ, ਅਕਲੋਂ ਪੈਦਲ ਬਿੱਟੂ, ਜਿਹਨੂੰ ਅਕਲ ਦੀ ਐਡੀ ਵੱਡੀ ਘਾਟ ਹੈ, ਬੇਸਮਝ ਬੰਦਾ, ਔਰ ਪੰਜਾਬ ਦੇ ਲੋਕੀ, ਦੇਸ਼ ਦੇ ਲੋਕ ਉਹਨੂੰ ਵੇਖਦੇ ਆ ਕਿ 2009 ਚ ਜਿਹੜਾ ਇੰਦਰਾ ਗਾਂਧੀ, ਸੋਨੀਆ ਗਾਂਧੀ, ਰਾਜੀਵ ਗਾਂਧੀ ਨੂੰ ਆਪਦਾ ਮਾਂ-ਬਾਪ ਦਾ ਦਰਜਾ ਦਿੰਦਾ ਸੀ, ਅੱਜ ਉਹਨਾਂ ਨੂੰ ਕੋਸ-ਕੋਸ ਗਾਲਾਂ ਕੱਢਦਾ। ਉਦੋਂ ਮੋਦੀ ਨੂੰ ਗਾਲਾਂ ਕੱਢਦਾ ਸੀ, ਅੱਜ ਮੋਦੀ ਤੇ ਅਮਿਤ ਸ਼ਾਹ ਨੂੰ ਪਿਓ ਦੱਸਦਾ। ਜਿਹੜੇ ਕੁਛ ਟੁਕੜਿਆਂ 'ਚ ਪਲਦੇ ਨੇ, ਇੱਕ ਵਜ਼ੀਰੀ ਤੇ ਆਪਦੀ ਸੋਚ ਨੂੰ DNA ਬਦਲ ਜਾਂਦੇ। ਮੈਂ ਉਹਨਾਂ ਬਾਰੇ ਜਿੰਨੀ ਘੱਟ ਟਿੱਪਣੀ ਕਰਾਂ ਉਨੀ ਚੰਗੀ ਆ। ਤੁਹਾਨੂੰ ਵੀ ਹੱਥ ਜੋੜ ਕੇ ਬੇਨਤੀ ਹੈ।
ਵੱਲੋਂ ਇੱਕ ਸਟੇਟਮੈਂਟ ਪਾਸ ਕੀਤੀ ਗਈ ਹੈ ਕਿ ਜਿਹੜੀ ਸੇਵਾ ਲਗਾਈ ਗਈ ਆ ਉਹ ਥੋੜੀ ਆ, ਉਹ ਨਾ ਕਾਫੀ ਆ। ਉਹਨਾਂ ਟਵੀਟ ਕੀਤਾ ਇਸ ਮਾਮਲੇ ਨੂੰ ਲੈ ਕੇ।
ਦੇਖੋ, ਗੱਲ ਹੈ ਕਿ ਫੈਸਲਾ ਸ਼੍ਰੀ ਅਕਾਲ ਤਖਤ ਸਾਹਿਬ ਦਾ, ਇਹ ਫੈਸਲੇ ਦੇ ਉੱਤੇ ਜਿਹੜੇ ਇਦਾਂ ਜਿਹੜਾ ਟਵੀਟ ਕਰਦੇ ਆ ਜਾਂ ਸਟੇਟਮੈਂਟ ਦਿੰਦੇ ਆ, ਇਹ ਕਿਸਮ ਦੀ ਜਿਹੜੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਹੈ, ਉਹਨੂੰ ਚੁਣੌਤੀ ਦੇਣ ਵਾਲੀ ਗੱਲ ਹੈ। ਇਸ ਕਰਕੇ ਜੋ ਹੁਕਮ ਹੁੰਦਾ, ਇਹ ਰਮਨ ਮਲਿਕ ਜੀ ਨੂੰ ਪੁੱਛੋ ਕਿ ਜਦੋਂ ਦੁਨਿਆਵੀ ਅਦਾਲਤਾਂ ਦਾ, ਕਿਸੇ ਛੋਟੀ ਅਦਾਲਤ ਦਾ ਵੀ ਕਦੀ ਫੈਸਲਾ ਆਇਆ, ਉਦੋਂ ਨਹੀਂ ਤੁਹਾਡੀ ਟਵੀਟ ਕਰਨ ਦੀ ਹਿੰਮਤ ਪੈਂਦੀ, ਕਿਉਂਕਿ ਪਤਾ ਹੁੰਦਾ ਜੱਜ ਸਾਹਿਬ ਨੇ ਬੁਲਾ ਲੈਣਾ ਕਿ ਮਾਨਹਾਨੀ ਦੇ ਵਿੱਚ। ਤੇ ਜੇ ਸਿੱਖਾਂ ਦੀ ਸਰਵਉੱਚ ਸੰਸਥਾ ਦਾ ਫੈਸਲਾ ਹੋਵੇ ਤਾਂ ਜੋ ਮਰਜ਼ੀ ਬੋਲੀ ਜਾਵੇ।
ਇਹ ਇਹਨਾਂ ਨੂੰ ਇਹਨਾਂ ਚੀਜ਼ਾਂ ਤੋਂ ਮਰਿਆਦਾ ਦੇ ਵਿੱਚ ਰਹਿ ਕੇ ਸਾਰਿਆਂ ਨੂੰ ਗੱਲ ਕਰਨੀ ਚਾਹੀਦੀ ਹੈ, ਚੰਗਾ ਨਹੀਂ ਲੱਗਦਾ।
ਹਾਂ, ਇੱਕ ਰਵਨੀਤ ਬਿੱਟੂ ਵੱਲੋਂ ਸਟੇਟਮੈਂਟ ਦਿੱਤੀ ਗਈ ਹੈ ਜੀ ਕਿ ਜਿਹੜਾ ਨਰਿੰਦਰ ਚੌੜਾ ਨੇ ਜਿਹੜਾ ਇਹ ਇਨਸੀਡੈਂਟ ਕੀਤਾ, ਇਮੋਸ਼ਨਲ ਹੋ ਕੇ ਕੀਤਾ ਹੈ, ਉਹਨੂੰ ਮਾਫ ਕਰ ਦੇਣਾ ਚਾਹੀਦਾ ਹੈ।
ਨਹੀਂ ਤੇ ਜਿਹੜੇ ਬੰਦੀ ਸਿੰਘਾਂ ਨੂੰ ਅਸੀਂ ਕਹਿੰਦੇ ਜਿੰਨਾ 30-30 ਸਾਲ ਤੋਂ ਵੱਧ ਸਜ਼ਾ ਕੱਟ ਲਈ ਹੈ, ਉਹਨਾਂ ਨੇ ਵੀ ਉਹਨਾਂ ਦੀ ਕੋਈ ਨਿੱਜੀ ਲੜਾਈ ਤਾਂ ਸਰਦਾਰ ਬੇਅੰਤ ਸਿੰਘ ਨਾਲ ਨਹੀਂ ਸੀ। ਜੇ ਸਰਦਾਰ ਰਵਨੀਤ ਸਿੰਘ ਬਿੱਟੂ ਜਿਹਨੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਉੱਤੇ ਜਿਹੜੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਜਿਹੜੀ ਹੈਗੀ ਹੈ ਮੁੱਖ ਦਵਾਰ ਦੇ ਉੱਤੇ ਆ ਕੇ ਸੇਵਾ ਦੇ ਵਿੱਚ ਬੈਠੇ ਸੇਵਾਦਾਰ ਦੇ ਉੱਤੇ ਹਮਲਾ ਕੀਤਾ, ਉੱਥੇ ਤਾਂ ਬਿੱਟੂ ਜੀ ਇਹ ਕਹਿੰਦੇ ਆ ਕਿ ਇਮੋਸ਼ਨਲ, ਤੇ ਜਿਨ੍ਹਾਂ ਨੇ 30-30 ਸਾਲ ਤੋਂ ਵੱਧ ਜਿਹੜੀਆਂ ਫਾਂਸੀ ਦੀਆਂ ਕੋਠੜੀਆਂ ਦੇ ਵਿੱਚ ਗੁਜ਼ਾਰ ਲਏ ਆ, ਉੱਥੇ ਬਿੱਟੂ ਸਾਹਿਬ ਜਦੋਂ ਉਹਨਾਂ ਨੂੰ ਛੱਡਣ ਦਾ ਮੌਕਾ ਆਉਂਦਾ ਤੇ ਛਾਤੀ ਚੌੜੀ ਕਰਕੇ ਖੜ ਜਾਂਦੇ ਆ ਜੀ ਸਾਡੇ ਨਾਲ ਬਹੁਤ ਵੱਡੀ ਬੇਇਨਸਾਫੀ ਹੈ। ਕਿਉਂਕਿ ਇਹ ਦੋਗਲੀ ਨੀਤੀ ਕਿਉਂ ਹੈ ਬਿੱਟੂ ਸਾਹਿਬ? ਪਹਿਲਾਂ ਆਪ ਤਾਂ ਵੱਡਾ ਮਨ ਕਰਨ, ਜਿਹੜੀ ਅਸੀਂ ਮੰਗ ਕਰਦੇ ਕੀ ਚੀਜ਼ ਹੈ, ਰੀਤਾ ਕੀ ਹੈ। ਉਦੋਂ ਬਿੱਟੂ ਜੀ ਜਾ ਕੇ ਤੇ ਪ੍ਰਧਾਨ ਮੰਤਰੀ ਦੇ ਚਰਨਾਂ 'ਚ ਬੈਠ ਜਾਂਦੇ ਆ ਕਿ ਦੇਖੋ ਜੀ ਮੇਰਾ ਦਾਦਾ ਮਾਰਿਆ, ਹਾਲੇ ਸਜ਼ਾ ਉਹਨਾਂ ਨੇ 30-30 ਸਾਲ ਤੋਂ ਵੱਧ ਕੱਟ ਲਈ ਹੈ, ਉਦੋਂ ਕਿਉਂ ਨਹੀਂ ਇਹਨਾਂ ਨੂੰ ਇੱਦਾਂ ਦੀਆਂ ਚੀਜ਼ਾਂ ਯਾਦ ਆਉਂਦੀਆਂ? ਦੋਗਲੀ ਨੀਤੀ ਨਾ ਅਪਣਾਉਣ, ਪਹਿਲਾਂ ਕੁਝ ਕਰਕੇ ਦਿਖਾਉਣ, ਫਿਰ ਦੂਜੇ ਨੂੰ ਮੱਤਾਂ ਦੇਣ।